ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਹਜੇ ਸਦੇਹਾ ਵੀ ਆ ਦੋਸਤੋ, ਇਹ ਤਾਂ ਵੈਸੇ ਕੁਝ ਤੁਹਾਨੂੰ ਦਿਖਾਉਣ ਲਈ। ਅੱਜ ਇੱਕ ਤਰੀਕ ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਆ। ਦਿਖਾਉਂਦੇ ਤੁਹਾਨੂੰ ਦੋਸਤੋ ਇਹ ਸੀ ਕਿ ਬਾਥਰੂਮ ਬਣਾਈ ਜਾ ਰਹੇ ਆ ਆਪਾਂ। ਮਿਸਤਰੀ ਗੁਰਜੀਤ ਸਿੰਘ ਸਾਡਾ ਛੋਟਾ ਵੀਰ ਲੱਗਿਆ ਹੋਇਆ, ਬਹੁਤ ਟੌਪ ਦਾ ਮਿਸਤਰੀ ਆ। ਪਹਿਲਾਂ ਉਧਰਲੇ ਪਾਸੇ ਬਾਥਰੂਮ ਸੀ ਜਿੱਥੇ ਆਪਣੇ ਉਧਰ ਕਬੂਤਰਾਂ ਦਾ ਖੁੱਡਾ, ਤੇ ਉਹਦੀ ਬਹੁਤ ਜ਼ਿਆਦਾ ਦੇਹਲੀ ਉੱਚੀ ਹੋ ਗਈ ਦੋਸਤੋ। ਰਾਤ ਨੂੰ ਚੜ੍ਹਨਾ ਬਹੁਤ ਔਖਾ ਸੀ ਬਜ਼ੁਰਗਾਂ ਨੂੰ, ਬਹੁਤ ਔਖੇ ਹੋ ਕੇ ਜਾਣਾ ਪੈਂਦਾ ਸੀ। ਬਾਥਰੂਮ ਇਹ ਵੀ ਪੂਰਾ ਡਬਲ ਸੀ, ਦੋ ਲੱਖ ਰੁਪਈਆ ਲਾ ਕੇ ਬਣਾਇਆ ਸੀ। ਇੱਧਰਲੇ ਪਾਸੇ ਤੁਹਾਨੂੰ ਲੱਗਦਾ ਆਪਣੇ ਕਬੂਤਰ ਰੱਖੇ ਹੋਏ ਆ ਬਾਜ਼ੀਆਂ ਵਾਲੇ। ਇੱਕ ਗੇਟ ਇੱਧਰਲੀ ਵੀ ਸਾਈਡ ਬਾਥਰੂਮ ਦਾ ਸ਼ੈਂਕ ਵਗੈਰਾ ਇੱਧਰ ਲਾਇਆ ਸੀ। ਤੇ ਇੱਥੇ ਥੱਲੇ ਰੇਹ ਸਪਰੇਅ ਰੱਖਦੇ ਆ ਜਿਵੇਂ ਖੇਤੀ ਦੇ ਕੰਮਾਂ ਵਾਲਾ। ਇੱਧਰ ਆਪਣਾ ਦਫ਼ਤਰ ਆ ਗਿਆ ਪਾਰਟੀ ਦਾ। ਇੱਧਰ ਆਪਣੇ ਬੂਟੇ ਲੱਗੇ ਹੋਏ ਆ, ਫਲ ਫਲੂਟ, ਕੜੀ ਪੱਤਾ ਆ ਵੀ ਫੁੱਲਾਂ ਵਾਲਾ, ਉਹ ਕਿੰਨੂਆਂ ਦਾ ਬੂਟਾ ਆ, ਔਲਿਆਂ ਦਾ, ਉਹ ਇੱਕ ਅਮਰੂਦਾਂ ਦਾ ਸੁੱਕ ਗਿਆ ਆਹ ਦੋਸਤੋ। ਤੇ ਤੁਸੀਂ ਯਕੀਨ ਨਹੀਂ ਕਰਨਾ, ਸਵਾ ਸਵਾ ਕਿੱਲੋ ਦਾ ਇੱਕ ਅਮਰੂਦ ਲਾ ਕੇ ਆਂਦਾ ਸੀ। ਆਹ ਹੈਗੀ ਆ ਜੀ ਰਾਤ ਦੀ ਰਾਣੀ। ਜਿਹੜੇ ਵੀਰ ਦੇ ਘਰ 'ਚ ਲੱਗੀ ਹੋਊ ਉਹਨਾਂ ਨੂੰ ਪਤਾ ਹੋਊ ਵੀ ਇਹ ਰਾਤ ਦੀ ਰਾਣੀ ਇਹਨੂੰ ਕਿਉਂ ਕਹਿੰਦੇ ਆ। ਇਹ ਰਾਤ ਦੀ ਰਾਣੀ ਇਸ ਕਰਕੇ ਆ, ਜਦੋਂ ਦਿਨ ਛਿਪ ਗਿਆ, ਸੂਰਜ ਛਿਪ ਗਿਆ ਤੇ ਹਨੇਰਾ ਹੋ ਗਿਆ, ਇਹਦੇ ਆਹ ਜਿਹੜੇ ਨਿੱਕੇ ਨਿੱਕੇ ਦੇਖ ਰਹੇ ਹੋ ਫੁੱਲ ਲੱਗੇ ਹੋਏ, ਇਹ ਜਗ ਪੈਂਦੇ ਆ ਤੇ ਤੁਹਾਨੂੰ ਐਂ ਲੱਗੂਗਾ ਵੀ ਕੋਈ ਬੱਤੀ ਤੇਤੀ ਕਿਸਮ ਦਾ ਤੁਹਾਡੇ ਅਤਰ ਲਾਇਆ, ਸੈਂਟ ਛਿੜਕਿਆ। ਇਹਦਾ ਨਾਂ ਰਾਤ ਦੀ ਰਾਣੀ ਇਸ ਕਰਕੇ ਆ, ਤੁਹਾਨੂੰ ਇਹ ਪਤਾ ਲੱਗੂ ਕਿ ਬੱਤੀ ਤੇਤੀ ਤਰ੍ਹਾਂ ਦਾ ਸੈਂਟ ਦੀ ਸਮੈਲ ਆ ਰਹੀ ਆ, ਇੰਨਾ ਸੋਹਣਾ ਲੱਗੂਗਾ। ਆਹ ਰਾਮ ਤੋਰੀਆਂ ਦੀ ਬੇਲ ਉੱਪਰ ਚੜ੍ਹਦੀ ਆ, ਔਰਗੈਨਿਕ, ਕਿਸੇ ਤਰ੍ਹਾਂ ਦਾ ਵੀ ਆਪਾਂ ਇਹਨੂੰ ਯੂਰੀਆ ਨਾ ਸਪਰੇਅ ਨਹੀਂ ਪਾਉਂਦੇ। ਆਹ ਔਰਗੈਨਿਕ ਹੀ ਆਪਣੇ ਨਿੰਬੂ ਲੱਗਦੇ ਆ ਦੋਸਤੋ। ਤੁਹਾਨੂੰ ਮੈਂ ਬਾਥਰੂਮ ਦਿਖਾਉਣ ਲਈ ਲਾਈਵ ਹੋਇਆ ਸੀ, ਪਰ ਮੈਂ ਤੁਹਾਨੂੰ ਬੂਟੇ ਵੀ ਦਿਖਾ ਦਿਆਂ। ਤੇ ਕੁਝ ਦੋਸਤ ਕਹਿੰਦੇ ਹੁੰਦੇ ਆ ਜੀ ਘਰੇ ਪਿੱਪਲ ਮਾੜਾ ਹੁੰਦਾ, ਆਪਣੇ ਪਿੱਪਲ ਆਪਣੇ ਆਪ ਹੋਇਆ। ਇੱਥੇ ਪਹਿਲਾਂ ਬਹੁਤ ਭਾਰਾ ਪਿੱਪਲ ਸੀ, ਉਹ ਦਾੜ੍ਹੀ ਵਾਲਾ ਸੀ, ਦਾੜ੍ਹੀ ਨਹੀਂ ਹੁੰਦੀ, ਤੇ ਇਹ ਉਹ ਦਾੜ੍ਹੀ ਵਾਲੇ ਪਿੱਪਲ ਦਾ ਬੱਚਾ। ਤੇ ਔਰਗੈਨਿਕ ਜਿਹੜੀ ਸਬਜ਼ੀ ਆਪਣੀ ਆ, ਹਲਦੀ ਲਾਈ ਹੋਈ ਹੈ ਜੀ ਔਰਗੈਨਿਕ ਹੀ। ਇੱਥੋਂ ਆਹ ਦੇਖੋ ਔਰਗੈਨਿਕ ਹੀ ਆਹ ਜਿਹੜਾ ਰੇਹ ਆ ਜਿਹੜਾ ਇਹ ਬੱਲਾਂ ਨੂੰ ਆਪਾਂ ਇਹੀ ਪਾਉਂਦੇ ਆ, ਇਸੇ ਰੇਹ ਤੋਂ ਹੀ ਸਬਜ਼ੀ ਹੁੰਦੀ ਆ। ਉਹ ਬੱਲਾਂ ਜਿਹੜੀਆਂ ਸਾਰੀਆਂ ਦੇਖ ਰਹੇ ਹੋ ਨਾ, ਇਹ ਕੱਦੂਆਂ, ਅੱਲਾਂ ਤੇ ਰਾਮ ਤੋਰੀ। ਇਹਨੇ ਗਰਮੀ ਗਰਮੀ ਦੋਸਤੋ ਨਜ਼ਾਰਾ ਲਿਆਤਾ ਤੇ ਕੋਈ ਵੀ ਯਾਰ ਮਿੱਤਰ ਨਹੀਂ ਛੱਡਿਆ ਜਿਹਨੂੰ ਸਬਜ਼ੀ ਨਾ ਦਿੱਤੀ ਹੋਵੇ। ਇੱਕ ਵੀ ਮਿੱਤਰ ਪਿਆਰੇ ਨੂੰ ਸਬਜ਼ੀ ਕੰਨੋਂ ਮੋੜਿਆ ਨਹੀਂ। ਦੇਖੋ ਹਜੇ ਵੀ ਕਿੰਨੇ ਲੱਗੇ ਹੋਏ ਆ ਫੁੱਲ, ਨਿੱਕੀਆਂ ਨਿੱਕੀਆਂ ਅੱਲਾਂ ਲੱਗੀਆਂ। ਔਰਗੈਨਿਕ ਆ ਜੀ, ਕੱਲਾ ਆਪਾਂ ਵੀਡੀਓ ਤੇ ਨਹੀਂ ਵੀ ਆਪਾਂ ਭਕਾਈ ਮਾਰਤੀ ਤੇ ਰੇਹ ਸਪਰੇਅ ਪਾਈ ਜਾਏਗੀ, ਜਿਹੜੀ ਗੱਲ ਕਹੀਤੀ ਉਹ ਕਰਦੇ ਆ। ਆਹ ਦੇਖੋ ਕੱਦੂ ਤਿਆਰ ਹੋ ਗਏ ਤੇ ਜਦੋਂ ਕੱਦੂ ਇਹ ਬਣਾਉਣੇ ਆ, ਉਹ ਦੇਖੋ ਨਿੱਕਾ ਜਿਹਾ ਬੂਟਾ ਬੈਂਗਣੀ ਦਾ ਖੜਾ, ਚਿੱਟੀ ਬੈਂਗਣੀ ਲੱਗੀ ਆ, ਇਹ ਵੀ ਔਰਗੈਨਿਕ ਆ, ਕਿਸੇ ਤਰ੍ਹਾਂ ਦੀ ਵੀ ਇਹਨੂੰ ਜ਼ਹਿਰ ਨਹੀਂ ਪਾਉਂਦੇ। ਇੱਧਰ ਤੁਹਾਨੂੰ ਹੋਰ ਸਬਜ਼ੀ ਦਿਖਾਉਂਦੇ ਆ। ਆਹ ਲੱਗਿਆ ਦੋਸਤੋ ਚੌਲੇ, ਦੇਖੋ ਇਹਨੂੰ ਵੀ ਬਨੇਜ ਕਰੀਦਾ, ਪਰ ਇਹਨੂੰ ਸੁੰਡੀ ਬਹੁਤ ਪੈਂਦੀ ਆ। ਇਹਦੇ ਤੇ ਮੈਂ ਤੁਹਾਨੂੰ ਸੱਚ ਦੱਸੂੰਗਾ ਕਿ ਸੁੰਡੀ ਵਾਲੀ ਆਪਾਂ ਨੂੰ ਹਲਕੀ ਜਿਹੀ ਦਵਾਈ ਪਾਉਣੀ ਪੈਂਦੀ ਆ ਤੇ ਨਹੀਂ ਇਹਨੂੰ ਸੁੰਡੀ ਖਾ ਜਾਂਦੀ ਆ। ਉਹ ਵੀ ਉਹ ਪਾਈ ਦੀ ਆ ਜਿਹਦੀ ਮਨਿਆਦ ਘੱਟ ਹੋਵੇ, ਜਿਹਦਾ ਅਸਰ ਦੋ ਤਿੰਨ ਦਿਨਾਂ 'ਚ ਖਤਮ ਹੋ ਜੇ। ਜੇ ਜਮਾਂ ਹੀ ਨਹੀਂ ਸਰਦਾ ਤਾਂ ਨਹੀਂ, ਇਹਨੂੰ ਵੀ ਕੋਸ਼ਿਸ਼ ਚੌਲਿਆਂ ਨੂੰ ਵੀ ਵੀ ਇਹ ਔਰਗੈਨਿਕ ਹੀ ਚੱਲਣ, ਇਹਨੂੰ ਕਿਸੇ ਤਰ੍ਹਾਂ ਦੀ ਜ਼ਹਿਰ ਨਾ ਪਾਈਏ। ਹਾਂਜੀ ਲਿਆਓ। ਤੇ ਹੁਣੇ ਬਾਹਰੋਂ ਆਏ ਸੀ ਦੋਸਤੋ ਸੰਸਕਾਰ ਕਰਾ ਕੇ, ਮਿੱਤਰ ਪਿਆਰਾ ਇੰਸੀਡੈਂਟ ਦੇ ਨਾਲ ਉਹਦੀ ਮੌਤ ਹੋ ਗਈ। ਹੁਣ ਤੁਹਾਨੂੰ ਮਿਰਚਾਂ ਦਿਖਾਉਂਦੇ ਆ ਤੇ ਦੂਸਰੀ ਸਬਜ਼ੀ ਦਿਖਾਉਂਦੇ ਆ, ਭਿੰਡੀ, ਤੋਰੀ ਐਰਾ ਵਗੈਰਾ ਔਰਗੈਨਿਕ। ਮੈਂ ਅਕਸਰ ਤੁਹਾਨੂੰ ਵੀਡੀਓ ਤੇ ਇਹ ਰੌਲਾ ਪਾਉਂਦਾ ਰਹਿੰਦਾ, ਜ਼ੋਰ ਦੇ ਕੇ ਕਹਿੰਦਾ ਰਹਿੰਦਾ ਸਾਰੇ ਭਰਾਵੋ। ਹੁਣ ਵੀ ਤੁਸੀਂ ਦੋ ਸੌ ਤੋਂ ਵੱਧ ਜੁੜ ਗਏ ਹੋ। ਆਹ ਦੇਖੋ ਔਰਗੈਨਿਕ ਮਿਰਚਾਂ ਭਰੇ ਖੜੇ ਆ ਨਾ ਬੂਟੇ, ਜਿੱਧਰ ਵੀ ਦੇਖੋ। ਤੇ ਆ ਠੂਠੀ ਜੀ ਵੀ ਪੈ ਗਈ ਇਹਨੂੰ। ਇਹ ਮੀਂਹ ਦੇ ਨਾਲ ਦੋਸਤੋ ਕਈ ਬੂਟੇ ਮੱਚ ਗਏ ਪਾਣੀ ਨਾਲ। ਆਹ ਖੜੀਆਂ ਭਿੰਡੀਆਂ ਔਰਗੈਨਿਕ, ਦੇਖੋ ਬਿਨਾਂ ਰੇਹ ਸਪਰੇ, ਬਿਨਾਂ ਜ਼ਹਿਰ ਵਾਲੀ। ਸਾਨੂੰ ਬਿਮਾਰੀਆਂ ਕਾਹਤੋਂ ਲੱਗ ਰਹੀਆਂ ਜੀ? ਅਸੀਂ ਕਹਿਣੀ ਤੇ ਕਰਨੀ 'ਚ ਪੂਰੇ ਨਹੀਂ ਉਤਰ ਰਹੇ, ਅਸੀਂ ਰੇਹ ਸਪਰੇ ਨੂੰ ਹੀ ਤਰਜੀਹ ਜ਼ਿਆਦਾ ਦਿੰਦੇ ਹਾਂ। ਅਸੀਂ ਝੋਨਾ, ਕਣਕ, ਸਬਜ਼ੀ ਦੇ ਲੰਡੇ ਵਾਲਾ ਲੈ ਲੰਡੇ ਵਾਲਿਆ, ਦੂਜੇ ਨੂੰ ਗੁਆਂਢੀ ਨੂੰ ਦੇਖ ਦੇਖ ਕੇ ਠੋਕੀ ਤੁਰੇ ਆਉਂਦੇ ਹਾਂ।
ਜੇ ਕਿਸੇ ਵੀ ਭਰਾ ਨੇ ਚੌਲਿਆਂ ਦੀ ਦਾਲ ਖਾਣੀ ਆ ਤਾਂ ਭਦੌੜ ਆ ਜਾਓ ਕੱਲ੍ਹ ਨੂੰ। ਜਿਹੜਾ ਵੀਰ ਵੀਡੀਓ ਦੇਖਦੇ ਆ ਤਾਂ ਤੁਹਾਨੂੰ ਔਰਗੈਨਿਕ ਸਬਜ਼ੀ ਤੋੜ ਕੇ ਦੇਵਾਂਗੇ ਆਪ, ਬਿਲਕੁਲ ਫਰੀ, ਨਿਸ਼ਾਨੀ ਤੌਰ ਤੇ ਵੀ ਖਾ ਕੇ ਦੇਖੋ ਯਾਰ, ਬਿਨਾਂ ਰੇਹ ਸਪਰੇਅ ਵਾਲੀ ਸਵਾਦ ਬਣਦੀ ਆ ਕਿ ਨਹੀਂ ਬਣਦੀ, ਤੇ ਮੂੰਹੋਂ ਨਹੀਂ ਲਹਿੰਦੀ। ਇਹ ਤੁਹਾਨੂੰ ਸਬਜ਼ੀ ਦਿਖਾਈ ਆ ਕਿਉਂਕਿ ਮੈਂ ਵੀਡੀਓ ਪਾਉਂਦਾ ਰਹਿਣਾ ਬਾਈ, ਰੇਹ ਘੱਟ ਪਾਓ ਯਾਰ, ਸਪਰੇਅ ਘੱਟ ਕਰੋ ਝੋਨੇ ਤੇ, ਕਣਕ ਤੇ, ਮੱਕੀ ਤੇ। ਪਰ ਅਸੀਂ ਨਾ ਕਿਸੇ ਦੀ ਮੰਨਦੇ ਨਹੀਂ। ਅਸੀਂ ਵੱਧ ਝਾੜ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਆਪ ਦੇ ਨਾਲ ਹੀ ਧੋਖਾ ਕਰੀ ਜਾਂਦੇ ਹਾਂ ਦੋਸਤੋ। ਦੇਖੋ ਦੀ ਨਾ ਫਲ ਨਾਲ ਲੱਦੇ ਪਏ ਆ ਨਾ ਬੂਟੇ। ਹਾਂਜੀ ਵੀਰ ਜੀ, ਧੰਨਵਾਦ ਤੁਹਾਡਾ, ਮਿਹਰਬਾਨੀ ਵੀਰੇ ਜਿਹੜੇ ਕਮੈਂਟ ਕਰ ਰਹੇ ਹੋ, ਧੰਨਵਾਦ ਤੁਹਾਡਾ ਭਰਾ। ਹੁਣ ਰਹਿ ਗਏ ਵਿਚਾਰ ਆਪਾਂ ਜਿਹੜੀ ਗੱਲ ਮੈਂ ਤੁਹਾਨੂੰ ਬਾਥਰੂਮ ਦੀ ਕਰਦਾ ਸੀ ਕਿ ਖੜੇ ਪੈਰ ਦੋ ਲੱਖ ਰੁਪਈਆ ਲਾਉਣਾ ਪੈ ਗਿਆ, ਕਿਉਂਕਿ ਨਾ ਉਹਦਾ ਫਰਸ਼ ਨੀਵਾਂ ਕਰ ਸਕਦੇ ਹਾਂ। ਇੱਧਰ ਸਾਹਮਣੇ ਆਪਣਾ ਪਾਰਟੀ ਦਫ਼ਤਰ ਆ, ਇਹ ਦਾਸ ਦਾ ਛੋਟਾ ਜਿਹਾ ਘਰ, ਇਹ ਆਪਣਾ ਪਾਰਟੀ ਦਫ਼ਤਰ ਆ ਜੀ। ਇਹਦੀ ਵੀ ਦੇਹਲੀ ਤਾਂ ਵੈਸੇ ਉੱਚੀ ਆ। ਸ਼ਹੀਦਾਂ ਸਿੰਘਾਂ ਦੇ ਤੁਹਾਨੂੰ ਦਰਸ਼ਨ ਕਰਾ ਦਈਏ, ਕਰੋ ਦਰਸ਼ਨ। ਦੇਖੋ ਚੰਦੂ ਦੇ ਨੱਕ 'ਚ ਨਕੇਲ ਪਾਈ ਜਾਂਦੇ ਛੇਵੇਂ ਪਾਤਸ਼ਾਹ, ਛਿੱਤਰ ਮਾਰੀ ਜਾਂਦੇ ਸਿਰ 'ਚ। ਇਹ ਆ ਸਾਡਾ ਗੂੰਜਦਾ ਪੰਥ ਦੀਂਦਾ। ਹਾਂਜੀ ਲਖਵੀਰ ਜੀ, ਦੇਖੋ ਕਿਉਂ ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ। ਭਾਈ ਸਤਵੰਤ ਤੇ ਬੇਅੰਤ, ਕੱਲ੍ਹ ਸ਼ਹੀਦੀ ਦਿਨ ਸੀ ਇਹਨਾਂ ਯੋਧਿਆਂ ਦਾ। ਪਹਿਲਾਂ ਭਾਈ ਸੁੱਖੇ ਤੇ ਜਿੰਦੇ ਦਾ ਆਪਾਂ ਸ਼ਹੀਦੀ ਦਿਨ ਮਨਾ ਕੇ ਹਟਿਆ ਦੋਸਤੋ। ਇਹ ਭਾਈ ਦਿਲਾਵਰ ਸਿੰਘ ਸਾਡੀ ਕੌਮ ਦੇ ਹੀਰੇ, ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ। ਇਹ ਆਪਣਾ ਦਫ਼ਤਰ ਹੈ ਜੀ ਜਿੱਥੇ ਆਪਾਂ ਬਹਿੰਦੇ ਹਾਂ। ਕੌਮ ਦਾ ਯੋਧਾ ਭਾਈ ਦਇਆ ਸਿੰਘ ਲਾਹੌਰੀਆ। ਤੇ ਇਹ ਦਾਸ ਦੇ ਸਰਟੀਫਿਕੇਟ ਜਥੇਬੰਦੀਆਂ ਦੇ ਜੀ। ਤੁਹਾਡਾ ਸੰਗਤਾਂ ਦਾ ਪਿਆਰ ਦੋਸਤੋ। ਇਹ ਸਾਡੀ ਕੌਮ ਦੇ ਹੀਰੇ, ਸਾਡੀ ਕੌਮ ਨਾਲ ਜੋ ਕੁਛ ਹੋਇਆ ਉਹ ਸਾਰੀ ਤਰਾਸਦੀ ਇਤਿਹਾਸ ਦੇ ਰੂਪ ਦੇ ਵਿੱਚ ਲਿਖੀ ਹੋਈ ਆ। ਉਹ ਢਿਆ ਹੋਇਆ ਅਕਾਲ ਤਖਤ ਸਾਹਿਬ ਦਫ਼ਤਰ ਦੇ ਵਿੱਚ ਲਿਖਿਆ ਹੋਇਆ ਦੋਸਤੋ, ਕਿ ਸਾਨੂੰ ਹਮੇਸ਼ਾ ਯਾਦ ਰਹੇ ਵੀ ਸਾਡਾ ਇਤਿਹਾਸ ਕੀ ਆ। ਸਾਡੀ ਜਵਾਨੀ ਭੁੱਲਦੀ ਜਾ ਰਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਬਾਬਾ ਦੀਪ ਸਿੰਘ। ਆਜੋ ਹੁਣ ਮੈਂ ਤੁਹਾਨੂੰ ਜਿਹੜੀ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਉਹ ਦਿਖਾਵਾਂ ਜੀ। ਬਾਥਰੂਮ ਤੇ ਇੱਧਰ ਆਪਣਾ ਸੁਪਰ ਸੀਟਰ ਖੜਾ ਜੀ ਮਾਸਕੋ ਦਾ। ਤੇ ਇਹ ਆਪਣੀਆਂ ਮੋਹਰਾ ਨਸਲ ਦੀਆਂ ਝੋਟੀਆਂ ਜੀ ਤੇ ਗਾਈਆਂ। ਪਹਿਲਾਂ ਬਾਥਰੂਮ ਆਪਣਾ ਇੱਥੇ ਸੀ, ਧਰਤੀ ਨਾਲੋਂ ਢਾਈ ਫੁੱਟ ਉੱਚਾ, ਤੇ ਹੁਣ ਮਜਬੂਰੀ ਬਸ ਬਣਾਉਣਾ ਪਿਆ ਦੋਸਤੋ। ਰਸੋਈ ਵੀ ਚੇਂਜ ਕਰਨੀ ਹੈ ਕਿਉਂਕਿ ਉਧਰ ਅੰਦਰ ਕਮਰਿਆਂ ਨਾਲ ਟੱਚ ਕਰਨਾ ਇਹ ਬਾਥਰੂਮ। ਰਾਤ ਨੂੰ ਬਜ਼ੁਰਗਾਂ ਨੂੰ ਬਹੁਤ ਔਖਾ ਸੀ ਉੱਠ ਕੇ ਬਾਥਰੂਮ ਜਾਣਾ, ਹੁਣ ਉਹ ਕਮਰਿਆਂ ਨਾਲ ਅਟੈਚ ਹੋ ਜੂ। ਇਹ ਆਪਾਂ ਤਾਂ ਬਣਾ ਰਹੇ ਹਾਂ ਜੀ। ਹਾਂਜੀ ਵੀਰ ਜੀ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ। ਆਹ ਬੈਠਾ ਆਪਣਾ ਮਿਸਤਰੀ ਗੁਰਜੀਤ ਸਿੰਘ ਜਿਹੜਾ ਬਣਾ ਰਿਹਾ। ਲੈ ਵੀ ਗੁਰਜੀਤ ਸਿੰਘ, ਹੁਣ ਤਾਂ ਕਿੰਨੀ ਇੱਟ ਲੱਗ ਜਾਣੀ ਹੁਣ ਦੱਸ ਮੇਰਾ ਵੀਰ?
ਕਿੱਥੇ?
ਬਾਥਰੂਮ ਤੇ ਆਪਣੇ ਤੇ
ਦੋ ਹਜ਼ਾਰ ਹੋਰ
ਪਹਿਲਾਂ ਕਿੰਨੀ ਲੱਗ ਗਈ ਹੈ ਜੀ? ਦੋ ਚਾਰ ਚਾਰ ਹਜ਼ਾਰ ਦੋਸਤੋ ਪਹਿਲਾਂ ਲੱਗ ਗਈ ਤੇ ਦੋ ਹਜ਼ਾਰ ਇੱਟ ਹਜੇ ਹੋਰ ਲੱਗਣੀ ਆ ਜੀ।
ਚਾਰ।
ਇਹ ਪੰਦਰਾਂ ਅੱਠ ਦਾ ਬਾਥਰੂਮ ਬਣਾ ਰਹੇ ਆ ਜੀ। ਤੇ ਸਾਡੇ ਇਹ ਭਦੌੜ ਦਾ ਨੌਜਵਾਨ ਗੁਰਜੀਤ ਸਿੰਘ, ਮਿਸਤਰੀਆਂ ਦਾ ਮੁੰਡਾ ਤੇ ਬੜਾ ਕਹਿ ਲਓ ਸੋਹਲਾ ਮਿਸਤਰੀ, ਜਿਹਨੂੰ ਕਹਿਣ ਦੀ ਲੋੜ ਨਹੀਂ ਹੈਗਾ, ਕੁੱਤਕੇ ਨਹੀਂ ਕਹਿਣ ਦਿੰਦਾ, ਆਪ ਹੀ ਮਸਾਲਾ ਰਲਾਵੇ ਮਿਸਤਰੀ, ਆਪ ਹੀ ਚੱਕ ਕੇ ਇੱਟਾਂ ਫੜਾਵੇ। ਇਹ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਮੈਂ ਇੱਥੋਂ ਤਾਂ ਘਰੇ ਨਹੀਂ ਖੜਿਆ ਜਾਂਦਾ, ਤੁਹਾਨੂੰ ਪਤਾ ਤੁਹਾਡੇ ਸੰਗਤ ਦੇ ਕੰਮ ਨਹੀਂ ਲੋਟ ਆਉਂਦੇ। ਆਹ ਵੀ ਅਮਰੂਦ ਆ ਜੀ। ਤੇ ਦਸ ਫੁੱਟ ਤੇ ਛੱਤ ਪਾਉਣੀ ਆ ਦੋਸਤੋ ਆਪਾਂ, ਇਸ ਕਰਕੇ ਬਾਥਰੂਮ ਬਣਾਇਆ ਜੀ, ਕਿਉਂਕਿ ਫਿਰ ਇਹ ਅੰਦਰ ਇਹਦਾ ਗੇਟ ਜਿਹੜਾ ਚਲਿਆ ਜਾਣਾ। ਵਿਚਾਲੇ ਜਗ੍ਹਾ ਆਪਾਂ ਰੱਖਤੀ ਆ ਜੀ ਕੱਪੜੇ ਧੋਣ ਵਾਲੀ ਮਸ਼ੀਨ ਨੂੰ, ਉਰਲੀ ਕੰਨੀ ਤੇ ਆ ਗਈ ਆ ਫਲੱਸ਼। ਇਹ ਆਪਣੀ ਜੀ ਚਾਲੀ ਸਤਾਰਾਂ ਦੀ ਹੈਗੀ ਆ ਸਵਾਤ ਤੂੜੀ ਵਾਲੀ, ਚਾਲੀ ਸਤਾਰਾਂ, ਜਿਹੜਾ ਪਸ਼ੂਆਂ ਵਾਸਤੇ ਨੀਰਾ ਹਰਾ ਚਾਰਾ ਰੱਖਣਾ ਪੈਂਦਾ ਜੀ। ਚਾਰ ਹਜ਼ਾਰ ਇੱਟ ਲੱਗ ਗਈ ਹੈ ਜੀ। ਸਭ ਤੋਂ ਵੱਧ ਦੋ ਚੀਜ਼ਾਂ ਤੇ ਦੋਸਤੋ ਪੈਸੇ ਲੱਗਦੇ ਆ, ਬਾਥਰੂਮਾਂ ਤੇ ਤੇ ਰਸੋਈ ਤੇ। ਇਹ ਤਾਂ ਖੂਹ ਆ ਜੀ, ਜਿੰਨਾ ਮਰਜ਼ੀ ਲਾ ਲਓ, ਪਰ ਆਪਾਂ ਤਾਂ ਬਹੁਤੇ ਪੈਸੇ ਨਹੀਂ ਲਾਉਣੇ, ਸਿੰਪਲ ਹੀ ਰੱਖਾਂਗੇ। ਛੱਤ ਤਾਂ ਹੁਣ ਪਾਉਣੀ ਪੈਣੀ ਆ ਤੇ ਜ਼ਿਆਦਾ ਪੈਸੇ ਨਹੀਂ ਲਾਉਂਦੇ। ਹਾਂਜੀ ਲਖਵੀਰ ਜੀ, ਹੁਣ ਤੁਹਾਨੂੰ ਹੁਣ ਜਿਹੜੀ ਸਿਆਲ ਵਾਲੀ ਸਬਜ਼ੀ ਔਰਗੈਨਿਕ ਬੀਜੀ ਆ ਉਹ ਵੀ ਦਿਖਾ ਦਿਆਂ, ਕਰੋ ਦਰਸ਼ਨ। ਇਹ ਲਾਈ ਆ ਜੀ ਗੋਭੀ, ਇਹ ਆ ਫੇਰ ਅਮਰੂਦਾਂ ਦਾ ਬੂਟਾ, ਕਿੰਨੂਆਂ ਦਾ, ਫੇਰ ਨਿੰਬੂਆਂ ਦਾ ਔਰਗੈਨਿਕ। ਠੀਕ ਹੈ ਜੀ। ਇਹਦੇ ਨਾਲ ਗੋਬਰ ਗੈਸ ਆ ਦੋਸਤੋ, ਜਿਹੜਾ ਗੋਬਰ ਗੈਸ ਵਾਲਾ ਗੋਹਾ ਉਹ ਫਿਰ ਇਸੇ ਸਬਜ਼ੀ 'ਚ ਹੀ ਪਾਉਂਦੇ ਆ। ਆਹ ਦੇਖੋ ਮੇਥੇ, ਮੇਥੀ, ਧਨੀਆ, ਪਾਲਕ, ਮੂਲੀ, ਚੁਕੰਦਰ। ਜਿਹੜਾ ਚੁਕੰਦਰ ਦਾ ਜੂਸ ਕੱਢ ਕੇ ਪੀਣਾ ਬੜਾ ਜ਼ਰੂਰੀ ਹੁੰਦਾ, ਉਹ ਬਹੁਤ ਚੰਗੀ ਚੀਜ਼ ਆ ਜੀ। ਆਹ ਬੀਜਿਆ ਜੀ ਆਪਾਂ ਲਸਣ, ਜਿਹੜਾ ਆਪਾਂ ਝੋਨਾ ਝਾੜਦੇ ਸੀ ਪਰਸੋਂ। ਇਹ ਲਸਣ ਦੇ ਵਿੱਚ ਕੁਤਰ ਕੇ ਪਰਾਲੀ ਪਾਉਣੀ ਪੈਂਦੀ ਆ ਜੀ, ਫਿਰ ਨਦੀਨ ਨਹੀਂ ਹਰੇ ਹੁੰਦੇ। ਆਹ ਆਪਣੀ ਲਾਈ ਹੋਈ ਆ ਮੂਲੀ। ਇਹ ਲਸਣ ਦੇ ਵਿੱਚ ਪਰਾਲੀ ਕੁਤਰ ਕੇ ਜ਼ਰੂਰ ਪਾਇਆ ਕਰੋ। ਇੱਕ ਤਾਂ ਲਸਣ ਦੀ ਗੰਢੀ ਬਹੁਤ ਮੋਟੀ ਹੁੰਦੀ ਹੈ ਜੀ ਇਹਦੇ ਨਾਲ, ਤੇ ਪੱਠੇ ਨਹੀਂ ਹਰੇ ਹੁੰਦੇ। ਇਹ ਆਪਣੀ ਲਾਈ ਹੋਈ ਆ ਮੂਲੀ, ਆਹ ਆ ਗਈ ਆ ਮੇਥੀ। ਤੇ ਕੋਸ਼ਿਸ਼ ਕਰੀਦੀ ਆ ਦੋਸਤੋ ਵੀ ਜ਼ਹਿਰ ਵਾਲੀ ਸਬਜ਼ੀ ਨਾ ਹੋਵੇ, ਬਿਨਾਂ ਜ਼ਹਿਰ ਵਾਲੀ ਖਾਈਏ, ਇਹ ਕੋਸ਼ਿਸ਼ ਹੁੰਦੀ ਆ। ਆ ਵੀ ਲਸਣ ਆ, ਲਸਣ 'ਚ ਕੁਤਰ ਕੇ ਪਰਾਲੀ ਸਿੱਟੀ ਆ ਜੀ। ਹੁਣ ਇਹਨੂੰ ਸਿਰਫ ਇੱਕ ਵੇਰਾਂ ਗੁੱਡਾਂਗੇ। ਆਹ ਦੇਖੋ ਛੋਟੇ ਛੋਟੇ ਅਮਰੂਦ ਕਿੰਨੇ ਲੱਗੇ ਹੋਏ ਆ, ਭਰਿਆ ਪਿਆ ਅਮਰੂਦ ਫਲ ਦੇ ਨਾਲ, ਨਾਲੇ ਕੋਈ ਰੇਹ ਸਪਰੇਅ ਨਹੀਂ ਪਾਈ। ਇੱਧਰ ਜਾ ਰਿਹਾ ਮੇਰਾ ਗੁਆਂਢੀ ਹਰਪ੍ਰੀਤ ਸਿੰਘ, ਬੱਚਿਆਂ ਨੂੰ ਲੈ ਕੇ ਆਇਆ ਜੀ ਸਕੂਲੋਂ। ਇਹ ਲਾਈ ਆ ਜੀ ਆਪਾਂ ਦੋਸਤੋ ਗਾਜਰ, ਇਹ ਵੱਟਾਂ ਪਾ ਕੇ ਹਰੀ ਹੋ ਗਈ ਹੈ ਜੀ। ਹੁਣ ਦਵਾ ਦਵ ਸ਼ੇਅਰ ਲਾਈਕ ਕਰੋ ਦੋਸਤੋ ਜੇ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ। ਇਹ ਧਨੀਆ ਜੀ। ਤੇ ਇੱਕ ਨਾ ਜੀ ਮੇਰੇ ਕੋਲੇ ਤੁਹਾਡੀਆਂ ਟਿੱਪਣੀਆਂ ਨਹੀਂ ਆਉਂਦੀਆਂ, ਟਿੱਪਣੀ ਜ਼ਰੂਰ ਲਿਖਿਆ ਕਰੋ। ਜਿਹੜੇ ਦੋਸਤਾਂ ਨੇ ਹੁਣ ਆਹ ਲਿਖਿਆ ਗਾ ਉਹ ਮੈਨੂੰ ਹੁਣ ਦਿਸ ਰਿਹਾ ਜੀ, ਜੇ ਉਦੋਂ ਬਾਅਦ ਜਿਹੜੀ ਆਪਾਂ ਟਿੱਪਣੀ ਲਿਖਦੇ ਆ ਉਹ ਨਹੀਂ ਆਉਂਦੀ YouTube ਤੇ। ਆਹ ਚੁਕੰਦਰਾਂ ਦੇ ਬੂਟੇ ਲਾਏ ਹੋਏ ਆ ਜੀ। ਇੱਥੇ ਲਾਏ ਸੀ ਦੋਸਤੋ ਮਟਰ। ਮਟਰ ਯਾਰ ਤੀਜੀ ਵਾਰ ਬੀਜ ਤੇ ਤੀਜੀ ਵਾਰ ਵੀ ਬਹੁਤ ਘੱਟ ਹੋਏ ਆ। ਇਹ ਜੇ ਕਿਸੇ ਸੱਜਣ ਨੂੰ ਜਾਣਕਾਰੀ ਆ ਤਾਂ ਜ਼ਰੂਰ ਦੱਸਿਓ ਜੀ, ਕੋਈ ਬੀ ਮਾੜਾ ਜਾਂ ਕੀ ਚੱਕਰ ਆ। ਤੀਜੀ ਵਾਰ ਲਾਇਆ ਵੀ ਮਟਰਾਂ ਦਾ ਹੋਏ ਨਹੀਂ, ਪੂਰੇ ਗਿੱਲੇ ਵਾਹਣ 'ਚ ਬੀਜੇ ਸੀ, ਫਿਰ ਭਿਉਂ ਕੇ ਵੀ ਬੀ ਬੀਜਿਆ, ਪਰ ਮਟਰ ਓਨੇ ਹਰੇ ਨਹੀਂ ਹੋਏ ਦੋਸਤੋ, ਹੁਣ ਵੀ ਵਿਰਲੇ ਹੀ ਖੜੇ ਆ। ਬਾਕੀ ਸਾਰੀ ਸਬਜ਼ੀ ਬਹੁਤ ਟੌਪ ਦੀ ਹੋਈ ਆ। ਤੇ ਆਹ ਦੇਖੋ ਗਾਜਰ। ਥੋੜ੍ਹਾ ਜਿਹਾ ਜੀ ਆਪਣੇ ਜ਼ਮੀਨ ਦੇ ਵਿੱਚ ਪੱਠੇ ਬਹੁਤ ਹਰੇ ਹੁੰਦੇ ਆ, ਕਿਉਂਕਿ ਦੇਸੀ ਜਿਹੜਾ ਰੇਹ ਪਾਉਂਦੇ ਆ ਇਹਦੇ ਨਾਲ ਐਟ ਸੈਟ ਤੇ ਬਾਥੂ ਬਹੁਤ ਹੁੰਦਾ।
ਆਹ ਦੇਖੋ, ਇਹ ਲਾਇਆ ਜੀ ਸਾਗ ਸਰੋਂ ਦਾ, ਕਿਉਂਕਿ ਹੁਣ ਸਿਆਲ ਆ ਗਿਆ ਜੀ, ਫਿਰ ਸਰੋਂ ਦਾ ਸਾਗ ਖਾਵਾਂਗੇ ਦੋਸਤੋ ਮੱਖਣੀ ਨਾਲ। ਹਾਂਜੀ, ਇਹ ਮੇਰੇ ਗੁਆਂਢੀਆਂ ਦਾ ਝੋਨਾ ਖੜਾ ਜੀ। ਤੇ ਧੰਨਵਾਦ ਦੋਸਤੋ, ਤੁਹਾਡਾ ਸੋਲਾਂ ਸਤਾਰਾਂ ਮਿੰਟ ਦਾ ਸਮਾਂ ਲੈ ਲਿਆ ਜੀ। ਤੇ ਹੁਣ ਬਿਜੀ ਆ, ਮਿਸਤਰੀ ਲੱਗੇ ਹੋਏ ਆ, ਫੇਰ ਆਪਾਂ ਗੱਲ ਕਰਦੇ ਆ ਕਿਸੇ ਵਿਸ਼ੇ ਤੇ ਦੁਬਾਰਾ ਲਾਈਵ ਹੁੰਦੇ ਆ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ। ਆ ਦੇਖੋ ਜੀ, ਬੇਰੀ ਭਰੀ ਹੋਈ ਆ ਫਲ ਦੇ ਨਾਲ। ਸਾਰੇ ਵੀਰਾਂ ਦਾ ਧੰਨਵਾਦ, ਚਾਰ ਸੌ ਤੋਂ ਵੱਧ ਤੁਸੀਂ ਮੇਰੇ ਭਰਾ ਦੇਖ ਰਹੇ ਹੋ ਜੀ। ਬਹੁਤ ਵਧੀਆ ਵੀਰ ਜੀ, ਤੁਹਾਡਾ ਸ਼ੁਕਰੀਆ। ਮੈਂ ਤੁਹਾਡਾ ਆਪਣਾ ਛੋਟਾ ਵੀਰ ਓਂਕਾਰ ਸਿੰਘ ਬਰਾੜ, ਅੱਜ ਘਰ ਤੋਂ ਲਾਈਵ ਹੋਏ ਸੀ ਜੀ, ਭਦੌੜ ਤੋਂ, ਜ਼ਿਲ੍ਹਾ ਬਰਨਾਲਾ ਆਪਣਾ। ਧੰਨਵਾਦ ਵੀਰ ਜੀ।